ਜਗ ਸਿੰਘ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਤੁਸੀਂ ਵੀਡੀਓ ਦੇਖ ਰਹੇ ਹੋ ਜੋ ਕਿ ਅੱਗ ਦੇ ਵਾਂਗ ਜਿਹੜੀ ਅੱਜ ਬਾਘਾ ਪੁਰਾਣਾ ਮੋਗਾ ਜ਼ਿਲ੍ਹੇ ਵਿੱਚ ਫੈਲੀ ਹੈਗੀ ਹੈ ਤੇ ਹੋ ਸਕਦਾ ਵੀ ਇਹ ਮੁੱਖ ਮੰਤਰੀ ਤੱਕ ਵੀ ਵੀਡੀਓ ਚਲੀ ਗਈ ਹੋਵੇ। ਇਹ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਇੱਕ ਵਿਅਕਤੀ ਭੰਗੜਾ ਪਾਉਂਦਾ, ਠੁਮਕੇ ਲਾਉਂਦਾ ਨਜ਼ਰ ਆ ਰਿਹਾ। ਇਹ ਕੌਣ ਹੈ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ, ਪਰ ਤੁਸੀਂ ਦੇਖੋ ਕਿਸ ਤਰ੍ਹਾਂ ਦਾ ਜਿਹੜਾ ਇਹ ਸਿਸਟਮ ਹੈ ਇਸ ਟਾਈਮ ਸਰਕਾਰੀ ਦਫ਼ਤਰ ਦੇ ਵਿੱਚ ਹੋ ਰਿਹਾ ਹੈ। ਇੱਕ ਸਰਕਾਰੀ ਵਿਅਕਤੀ ਜੋ ਕਿ ਆਪਣੀ ਵਾਈਫ ਦੇ ਨਾਲ ਨਿੱਜੀ ਪਲ ਸਰਕਾਰੀ ਦਫ਼ਤਰ ਦੇ ਵਿੱਚ ਮਨਾ ਰਿਹਾ ਹੈ, ਠੁਮਕੇ ਲਾ ਰਿਹਾ ਹੈ। ਇਹਦਾ ਕੀ ਅਸਰ ਹੈ ਜਿਹੜਾ ਲੋਕਾਂ ਤੇ ਪਵੇਗਾ, ਇਸ ਸਮੇਂ ਦੀ ਗੱਲ ਆ। ਪਰ ਤੁਹਾਨੂੰ ਦੱਸ ਦਿਆਂ, ਮੋਗਾ ਜ਼ਿਲ੍ਹਾ, ਮੋਗੇ ਜ਼ਿਲ੍ਹੇ ਦਾ ਬਾਘਾ ਪੁਰਾਣਾ, ਬਾਘਾ ਪੁਰਾਣਾ ਦੇ ਵਿੱਚ ਇੱਕ ਬਲਾਕ ਪ੍ਰਾਇਮਰੀ ਅਫਸਰ ਜੋ ਕਿ ਆਪਣੇ ਦਫ਼ਤਰ ਦੇ ਵਿੱਚ ਆਪਣੀ ਘਰਵਾਲੀ ਦੇ ਨਾਲ ਠੁਮਕੇ ਲਾ ਰਿਹਾ, ਜਿਹੜੀ ਆਪਣੀ ਨਿੱਜੀ ਲਾਈਫ ਹੈ ਉਹਨੂੰ ਦਫ਼ਤਰ ਦੇ ਵਿੱਚ ਮਨਾ ਰਿਹਾ ਹੈਗਾ। ਤੇ ਜਿਹੜੀ ਇਹ ਵੀਡੀਓ ਆ ਇਸ ਟਾਈਮ ਲਗਾਤਾਰ ਅੱਗ ਦੀ ਵਾਂਗ ਫੈਲ ਗਈ ਹੈਗੀ ਆ। ਇਸ ਦੇ ਨਾਲ ਕੀ ਸੁਨੇਹਾ ਜਾਵੇਗਾ? ਕੀ ਜਿਹੜੇ ਸਾਡੇ ਇਸ ਹਲਕੇ ਦੇ ਵਿਧਾਇਕ ਇਸ ਨੂੰ ਲੈ ਕੇ ਕੋਈ ਵੱਡੀ ਕਾਰਵਾਈ ਕਰਨਗੇ ਜਾਂ ਸਰਕਾਰ ਇਸ ਤੇ ਵੱਡੀ ਕਾਰਵਾਈ ਕਰੂਗੀ ਜਾਂ ਐਜੂਕੇਸ਼ਨ ਡਿਪਾਰਟਮੈਂਟ ਵੱਡੀ ਕਾਰਵਾਈ ਕਰੂਗਾ ਵੀ ਇਹ ਸਾਰਾ ਜਿਹੜਾ ਨਿੱਜੀ ਲਾਈਫ ਜਿਹੜੀ ਸਰਕਾਰੀ ਦਫ਼ਤਰ ਦੇ ਵਿੱਚ ਠੁਮਕੇ ਲਾ ਰਿਹਾ ਹੈ ਆਪਣੀ ਵਾਈਫ ਨੂੰ ਬੁਲਾ ਕੇ, ਇਹ ਇਸ ਤਰ੍ਹਾਂ ਦੀ ਜਿਹੜੀ ਜ਼ਿੰਦਗੀ ਹੈਗੀ ਆ, ਆਪਣੀ ਨਿੱਜੀ ਲਾਈਫ ਹੈ ਜਿਹੜੀ, ਉਹ ਆਪਣੇ ਘਰਾਂ ਦੇ ਵਿੱਚ ਵੀ ਸਾਰਾ ਇਹ ਇੰਜੋਏ ਕਰ ਸਕਦੇ ਆ, ਪਰ ਸਰਕਾਰੀ ਦਫ਼ਤਰ ਕੰਮ ਕਰਨ ਵਾਸਤੇ ਹੁੰਦੇ ਆ ਤੇ ਪਰ ਇੱਥੇ ਠੁਮਕੇ ਲੱਗ ਰਹੇ ਆ। ਦੇਖੋ, ਸਰਕਾਰ ਦੇ ਪਾਲੇ ਦੇ ਵਿੱਚ ਇਹ ਗੇਂਦ ਚਲੀ ਗਈ ਹੈ। ਇਹ ਇਸ ਤਰ੍ਹਾਂ ਦੇ ਅਫਸਰਾਂ ਦੇ ਉੱਪਰ ਸਰਕਾਰ ਕੀ ਕਾਰਵਾਈ ਕਰੂਗੀ ਤੇ ਵਿਧਾਇਕ ਇਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਸਟੈਂਡ ਲੈਂਦੇ ਆ, ਪਰ ਇਹ ਸਮੇਂ ਦੀ ਗੱਲ ਆ। ਪਰ ਆਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵੇਖੋ ਕਿਵੇਂ ਠੁਮਕੇ ਲਾਏ ਜਾ ਰਹੇ ਆ। ਕੋਈ ਹਿੰਦੀ ਗਾਣਾ ਚੱਲਦਾ ਪਿਆ, ਪਰ ਅਸੀਂ ਹਿੰਦੀ ਗਾਣਾ ਤੁਹਾਨੂੰ ਨਹੀਂ ਸੁਣਾ ਰਹੇ, ਪਰ ਠੁਮਕੇ ਜ਼ਰੂਰ ਲਾਏ ਜਾ ਰਹੇ ਆ ਵੀ ਆਪਣੀ ਇੱਕ ਨਿੱਜੀ ਲਾਈਫ ਆ ਜਿਹੜੀ ਉਹਨੂੰ ਸਰਕਾਰੀ ਦਫ਼ਤਰ ਬਾਘਾ ਪੁਰਾਣਾ ਦਾ ਜਿਹੜਾ ਬਲਾਕ ਪ੍ਰਾਇਮਰੀ ਅਫਸਰ ਦਾ ਦਫ਼ਤਰ ਹੈ ਮੁੱਦਕੀ ਰੋਡ ਦੇ ਉੱਪਰ, ਇਹ ਸਾਰੀ ਵੀਡੀਓ ਉੱਥੋਂ ਦੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਜਿੱਥੇ ਇਸ ਟਾਈਮ ਠੁਮਕੇ ਲਾ ਰਹੇ ਆ। ਇਹ ਆਉਣ ਵਾਲਾ ਸਮਾਂ ਦੱਸੇਗਾ ਇਹ ਤੇ ਸਰਕਾਰ ਕੀ ਕਾਰਵਾਈ ਕਰਦੀ।